ਅੱਜ delhi ਹਾਈ ਕੋਰਟ ਨੇ arvind kejriwal ਦੁਆਰਾ ਆਪਣੀ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਪਟੀਸ਼ਨ ਪਾਈ ਸੀ, ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਔਰ ਇਹ ਗੱਲ ਬੜੀ ਸਾਫ਼ ਹੋ ਗਈ ਕਿ delhi ਦੇ ਵਿੱਚ ਬੜੇ ਪੈਮਾਨੇ ਦੇ ਉੱਤੇ ਸ਼ਰਾਬ ਘੁਟਾਲਾ ਹੋਇਆ ਸੀ। ਔਰ ਜਿਹੜਾ ਇਹ ਬਾਰ-ਬਾਰ ਕਹਿੰਦੇ ਸੀ ਕਿ ਮੁੱਖ ਮੰਤਰੀ ਹੈ ਜੀ, ਇਸ ਕਰਕੇ arvind kejriwal ਨੂੰ ਗ੍ਰਿਫਤਾਰ ਗਲਤ ਕੀਤਾ ਗਿਆ, ਕੋਰਟ ਨੇ ਸਪਸ਼ਟ ਕਰ ਦਿੱਤਾ ਕਿਸ ਵਿਅਕਤੀ ਨੂੰ ਕਿਸ ਵੇਲੇ ਗ੍ਰਿਫਤਾਰ ਕਰਨਾ ਇਹ ਈਡੀ ਦਾ ਕੰਮ ਹੈ ਔਰ ਇੱਕ ਮੁੱਖ ਮੰਤਰੀ ਵਿਅਕਤੀ ਹੈਗਾ ਔਰ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਇਹ ਕਿੱਥੇ ਦਾ ਕਾਨੂੰਨ ਹੈ? ਦੂਸਰੀ ਚੀਜ਼ ਜਿਹੜੀ ਕੋਰਟ ਨੇ ਬੜੀ ਵੱਡੀ ਸਖਤ ਟਿੱਪਣੀ ਕੀਤੀ, ਇਹ ਬਾਰ-ਬਾਰ ਜਿਹੜੀ ਅਪਰੂਵਰਸ ਦੀ ਗੱਲ ਕਰਦੇ ਸਨ, ਕੋਰਟ ਨੇ ਕਿਹਾ ਕਿ ਜਿਹੜੇ ਅਪਰੂਵਰ ਬਣੇ ਨੇ, ਉਹਨਾਂ ਨੇ ਆ ਕੇ ਕੋਰਟ ਦੇ ਵਿੱਚ ਆਪਣੀ ਸਟੇਟਮੈਂਟ ਦਿੱਤੀ ਹੈ ਔਰ ਕੋਰਟ ਦੇ ਵਿੱਚ ਆ ਕੇ ਅਪਰੂਵਰ ਬਣੇ ਨੇ ਔਰ ਉਹਨਾਂ ਦੇ ਟਿ- ਟਿਕਾ ਟਿੱਪਣੀ ਕਰਨਾ ਕੋਰਟ ਦੀ ਅਵਮਾਨਨਾ ਹੈਗੀ ਹੈ। ਕੋਰਟ ਨੇ ਇਹ ਵੀ ਮੰਨਿਆ ਕਿ ਵੱਡੇ ਪੈਮਾਨੇ ਦੇ ਉੱਤੇ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ ਔਰ ਈ- ਉਹਨਾਂ ਨੇ ਕੋਰਟ ਨੇ ਕਿਹਾ ਕਿ ਈਡੀ ਕੋਲ ਇਹਦੇ ਪੁਖਤਾ ਸਬੂਤ ਨੇ ਔਰ ਪੂਰੀ ਸਮੱਗਰੀ, ਡਾਕੂਮੈਂਟਸ ਹੈਗੇ ਨੇ ਔਰ ਉੱਥੇ ਦੇ ਕੈਂਡੀਡੇਟਸ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਗੋਆ ਦੇ ਵਿੱਚ, ਉਹਨਾਂ ਨੇ ਮੰਨਿਆ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ ਨੇ। ਸੋ ਇਹ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ, ਅੱਜ ਕਲੀਅਰ ਹੋ ਗਏ ਔਰ ਇਹ ਜਿਹੜੀ ਪੋਲੀ ਦੀ ਪੂਰੀ ਪਾਲਿਸੀ ਸ਼ਰਾਬ ਘੁਟਾਲਾ ਹੋਇਆ, ਪਾਲਿਸੀ ਡਿਫੈਕਟਿਵ ਸੀਗੀ ਔਰ ਵੱਡੇ ਪੈਮਾਨੇ ਦੇ ਉੱਤੇ ਇਹਦੇ ਚ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਜਿਹੜੀ ਕਮਿਸ਼ਨ ਵਧਾ ਕੇ ਸਾਢੇ ਛੇ ਪਰਸੈਂਟ ਦਾ ਕਿਕਬੈਕ ਲਿੱਤਾ ਗਿਆ, ਅੱਜ ਉਹ ਸਾਡੇ ਜਿਹੜੇ ਦਾਅਵੇ ਸੀਗੇ ਉਹ ਸਾਬਤ ਹੋ ਰਹੇ ਨੇ ਔਰ ਅਸੀਂ ਇਸ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਅੱਜ delhi ਹਾਈ ਕੋਰਟ ਨੇ arvind kejriwal ਦੁਆਰਾ ਆਪਣੀ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਪਟੀਸ਼ਨ ਪਾਈ ਸੀ, ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਔਰ ਇਹ ਗੱਲ ਬੜੀ ਸਾਫ਼ ਹੋ ਗਈ ਕਿ delhi ਦੇ ਵਿੱਚ ਬੜੇ ਪੈਮਾਨੇ ਦੇ ਉੱਤੇ ਸ਼ਰਾਬ ਘੁਟਾਲਾ ਹੋਇਆ ਸੀ। ਔਰ ਜਿਹੜਾ ਇਹ ਬਾਰ-ਬਾਰ ਕਹਿੰਦੇ ਸੀ ਕਿ ਮੁੱਖ ਮੰਤਰੀ ਹੈ ਜੀ, ਇਸ ਕਰਕੇ arvind kejriwal ਨੂੰ ਗ੍ਰਿਫਤਾਰ ਗਲਤ ਕੀਤਾ ਗਿਆ, ਕੋਰਟ ਨੇ ਸਪਸ਼ਟ ਕਰ ਦਿੱਤਾ ਕਿਸ ਵਿਅਕਤੀ ਨੂੰ ਕਿਸ ਵੇਲੇ ਗ੍ਰਿਫਤਾਰ ਕਰਨਾ ਇਹ ਈਡੀ ਦਾ ਕੰਮ ਹੈ ਔਰ ਇੱਕ ਮੁੱਖ ਮੰਤਰੀ ਵਿਅਕਤੀ ਹੈਗਾ ਔਰ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਇਹ ਕਿੱਥੇ ਦਾ ਕਾਨੂੰਨ ਹੈ? ਦੂਸਰੀ ਚੀਜ਼ ਜਿਹੜੀ ਕੋਰਟ ਨੇ ਬੜੀ ਵੱਡੀ ਸਖਤ ਟਿੱਪਣੀ ਕੀਤੀ, ਇਹ ਬਾਰ-ਬਾਰ ਜਿਹੜੀ ਅਪਰੂਵਰਸ ਦੀ ਗੱਲ ਕਰਦੇ ਸਨ, ਕੋਰਟ ਨੇ ਕਿਹਾ ਕਿ ਜਿਹੜੇ ਅਪਰੂਵਰ ਬਣੇ ਨੇ, ਉਹਨਾਂ ਨੇ ਆ ਕੇ ਕੋਰਟ ਦੇ ਵਿੱਚ ਆਪਣੀ ਸਟੇਟਮੈਂਟ ਦਿੱਤੀ ਹੈ ਔਰ ਕੋਰਟ ਦੇ ਵਿੱਚ ਆ ਕੇ ਅਪਰੂਵਰ ਬਣੇ ਨੇ ਔਰ ਉਹਨਾਂ ਦੇ ਟਿ- ਟਿਕਾ ਟਿੱਪਣੀ ਕਰਨਾ ਕੋਰਟ ਦੀ ਅਵਮਾਨਨਾ ਹੈਗੀ ਹੈ। ਕੋਰਟ ਨੇ ਇਹ ਵੀ ਮੰਨਿਆ ਕਿ ਵੱਡੇ ਪੈਮਾਨੇ ਦੇ ਉੱਤੇ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ ਔਰ ਈ- ਉਹਨਾਂ ਨੇ ਕੋਰਟ ਨੇ ਕਿਹਾ ਕਿ ਈਡੀ ਕੋਲ ਇਹਦੇ ਪੁਖਤਾ ਸਬੂਤ ਨੇ ਔਰ ਪੂਰੀ ਸਮੱਗਰੀ, ਡਾਕੂਮੈਂਟਸ ਹੈਗੇ ਨੇ ਔਰ ਉੱਥੇ ਦੇ ਕੈਂਡੀਡੇਟਸ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਗੋਆ ਦੇ ਵਿੱਚ, ਉਹਨਾਂ ਨੇ ਮੰਨਿਆ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ ਨੇ। ਸੋ ਇਹ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ, ਅੱਜ ਕਲੀਅਰ ਹੋ ਗਏ ਔਰ ਇਹ ਜਿਹੜੀ ਪੂਰੀ ਦੀ ਪੂਰੀ ਪਾਲਿਸੀ ਸ਼ਰਾਬ ਘੁਟਾਲਾ ਹੋਇਆ, ਪਾਲਿਸੀ ਡਿਫੈਕਟਿਵ ਸੀਗੀ ਔਰ ਵੱਡੇ ਪੈਮਾਨੇ ਦੇ ਉੱਤੇ ਇਹਦੇ 'ਚ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਜਿਹੜੀ ਕਮਿਸ਼ਨ ਵਧਾ ਕੇ ਸਾਢੇ ਛੇ ਪਰਸੈਂਟ ਦਾ ਕਿਕਬੈਕ ਲਿੱਤਾ ਗਿਆ, ਅੱਜ ਉਹ ਸਾਡੇ ਜਿਹੜੇ ਦਾਅਵੇ ਸੀਗੇ ਉਹ ਸਾਬਤ ਹੋ ਰਹੇ ਨੇ ਔਰ ਅਸੀਂ ਇਸ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਅੱਜ delhi ਹਾਈ ਕੋਰਟ ਨੇ Arvind Kejriwal ਦੁਆਰਾ ਆਪਣੀ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਪਟੀਸ਼ਨ ਪਾਈ ਸੀ, ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਔਰ ਇਹ ਗੱਲ ਬੜੀ ਸਾਫ਼ ਹੋ ਗਈ ਕਿ delhi ਦੇ ਵਿੱਚ ਬੜੇ ਪੈਮਾਨੇ ਦੇ ਉੱਤੇ ਸ਼ਰਾਬ ਘੁਟਾਲਾ ਹੋਇਆ ਸੀ। ਔਰ ਜਿਹੜਾ ਇਹ ਬਾਰ-ਬਾਰ ਕਹਿੰਦੇ ਸੀ ਕਿ ਮੁੱਖ ਮੰਤਰੀ ਹੈ ਜੀ, ਇਸ ਕਰਕੇ Arvind Kejriwal ਨੂੰ ਗ੍ਰਿਫਤਾਰ ਗਲਤ ਕੀਤਾ ਗਿਆ, ਕੋਰਟ ਨੇ ਸਪਸ਼ਟ ਕਰ ਦਿੱਤਾ ਕਿਸ ਵਿਅਕਤੀ ਨੂੰ ਕਿਸ ਵੇਲੇ ਗ੍ਰਿਫਤਾਰ ਕਰਨਾ ਇਹ ਈਡੀ ਦਾ ਕੰਮ ਹੈ ਔਰ ਇੱਕ ਮੁੱਖ ਮੰਤਰੀ ਵਿਅਕਤੀ ਹੈਗਾ ਔਰ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਇਹ ਕਿੱਥੇ ਦਾ ਕਾਨੂੰਨ ਹੈ? ਦੂਸਰੀ ਚੀਜ਼ ਜਿਹੜੀ ਕੋਰਟ ਨੇ ਬੜੀ ਵੱਡੀ ਸਖਤ ਟਿੱਪਣੀ ਕੀਤੀ, ਇਹ ਬਾਰ-ਬਾਰ ਜਿਹੜੀ ਅਪਰੂਵਰਸ ਦੀ ਗੱਲ ਕਰਦੇ ਸਨ, ਕੋਰਟ ਨੇ ਕਿਹਾ ਕਿ ਜਿਹੜੇ ਅਪਰੂਵਰ ਬਣੇ ਨੇ ਉਹਨਾਂ ਨੇ ਆ ਕੇ ਕੋਰਟ ਦੇ ਵਿੱਚ ਆਪਣੀ ਸਟੇਟਮੈਂਟ ਦਿੱਤੀ ਹੈ ਔਰ ਕੋਰਟ ਦੇ ਵਿੱਚ ਆ ਕੇ ਅਪਰੂਵਰ ਬਣੇ ਨੇ ਔਰ ਉਹਨਾਂ ਦੇ ਟਿਕਾ ਟਿੱਪਣੀ ਕਰਨਾ ਕੋਰਟ ਦੀ ਅਵਮਾਨਨਾ ਹੈਗੀ ਹੈ। ਕੋਰਟ ਨੇ ਇਹ ਵੀ ਮੰਨਿਆ ਕਿ ਵੱਡੇ ਪੈਮਾਨੇ ਦੇ ਉੱਤੇ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ ਔਰ ਉਹਨਾਂ ਨੇ ਕੋਰਟ ਨੇ ਕਿਹਾ ਕਿ ਈਡੀ ਕੋਲ ਇਹਦੇ ਪੁਖਤਾ ਸਬੂਤ ਨੇ ਔਰ ਪੂਰੀ ਸਮੱਗਰੀ ਡਾਕੂਮੈਂਟਸ ਹੈਗੇ ਨੇ ਔਰ ਉੱਥੇ ਦੇ ਕੈਂਡੀਡੇਟਸ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਗੋਆ ਦੇ ਵਿੱਚ, ਉਹਨਾਂ ਨੇ ਮੰਨਿਆ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ ਨੇ। ਸੋ ਇਹ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ ਅੱਜ ਕਲੀਅਰ ਹੋ ਗਏ ਔਰ ਇਹ ਜਿਹੜੀ ਪੂਰੀ ਦੀ ਪੂਰੀ ਪਾਲਿਸੀ ਸ਼ਰਾਬ ਘੁਟਾਲਾ ਹੋਇਆ, ਪਾਲਿਸੀ ਡਿਫੈਕਟਿਵ ਸੀਗੀ ਔਰ ਵੱਡੇ ਪੈਮਾਨੇ ਦੇ ਉੱਤੇ ਇਹਦੇ 'ਚ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਜਿਹੜੀ ਕਮਿਸ਼ਨ ਵਧਾ ਕੇ ਸਾਢੇ ਛੇ ਪਰਸੈਂਟ ਦਾ ਕਿਕਬੈਕ ਲਿੱਤਾ ਗਿਆ, ਅੱਜ ਉਹ ਸਾਡੇ ਜਿਹੜੇ ਦਾਅਵੇ ਸੀਗੇ ਉਹ ਸਾਬਤ ਹੋ ਰਹੇ ਨੇ ਔਰ ਅਸੀਂ ਇਸ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਅੱਜ delhi ਹਾਈ ਕੋਰਟ ਨੇ Arvind Kejriwal ਦੁਆਰਾ ਆਪਣੀ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਪਟੀਸ਼ਨ ਪਾਈ ਸੀ, ਉਸ ਨੂੰ ਡਿਸਮਿਸ ਕਰ ਦਿੱਤਾ ਗਿਆ ਔਰ ਇਹ ਗੱਲ ਬੜੀ ਸਾਫ਼ ਹੋ ਗਈ ਕਿ delhi ਦੇ ਵਿੱਚ ਬੜੇ ਪੈਮਾਨੇ ਦੇ ਉੱਤੇ ਸ਼ਰਾਬ ਘੁਟਾਲਾ ਹੋਇਆ ਸੀ। ਔਰ ਜਿਹੜਾ ਇਹ ਬਾਰ-ਬਾਰ ਕਹਿੰਦੇ ਸੀ ਕਿ ਮੁੱਖ ਮੰਤਰੀ ਹੈ ਜੀ, ਇਸ ਕਰਕੇ Arvind Kejriwal ਨੂੰ ਗ੍ਰਿਫਤਾਰ ਗਲਤ ਕੀਤਾ ਗਿਆ, ਕੋਰਟ ਨੇ ਸਪਸ਼ਟ ਕਰ ਦਿੱਤਾ ਕਿਸ ਵਿਅਕਤੀ ਨੂੰ ਕਿਸ ਵੇਲੇ ਗ੍ਰਿਫਤਾਰ ਕਰਨਾ ਇਹ ਈਡੀ ਦਾ ਕੰਮ ਹੈ ਔਰ ਇੱਕ ਮੁੱਖ ਮੰਤਰੀ ਵਿਅਕਤੀ ਹੈਗਾ ਔਰ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਇਹ ਕਿੱਥੇ ਦਾ ਕਾਨੂੰਨ ਹੈ? ਦੂਸਰੀ ਚੀਜ਼ ਜਿਹੜੀ ਕੋਰਟ ਨੇ ਬੜੀ ਵੱਡੀ ਸਖਤ ਟਿੱਪਣੀ ਕੀਤੀ, ਇਹ ਬਾਰ-ਬਾਰ ਜਿਹੜੀ ਅਪਰੂਵਰਸ ਦੀ ਗੱਲ ਕਰਦੇ ਸਨ, ਕੋਰਟ ਨੇ ਕਿਹਾ ਕਿ ਜਿਹੜੇ ਅਪਰੂਵਰ ਬਣੇ ਨੇ ਉਹਨਾਂ ਨੇ ਆ ਕੇ ਕੋਰਟ ਦੇ ਵਿੱਚ ਆਪਣੀ ਸਟੇਟਮੈਂਟ ਦਿੱਤੀ ਹੈ ਔਰ ਕੋਰਟ ਦੇ ਵਿੱਚ ਆ ਕੇ ਅਪਰੂਵਰ ਬਣੇ ਨੇ ਔਰ ਉਹਨਾਂ ਦੇ ਟਿਕਾ ਟਿੱਪਣੀ ਕਰਨਾ ਕੋਰਟ ਦੀ ਅਵਮਾਨਨਾ ਹੈਗੀ ਹੈ। ਕੋਰਟ ਨੇ ਇਹ ਵੀ ਮੰਨਿਆ ਕਿ ਵੱਡੇ ਪੈਮਾਨੇ ਦੇ ਉੱਤੇ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ ਔਰ ਉਹਨਾਂ ਨੇ ਕੋਰਟ ਨੇ ਕਿਹਾ ਕਿ ਈਡੀ ਕੋਲ ਇਹਦੇ ਪੁਖਤਾ ਸਬੂਤ ਨੇ ਔਰ ਪੂਰੀ ਸਮੱਗਰੀ, ਡਾਕੂਮੈਂਟਸ ਹੈਗੇ ਨੇ। ਔਰ ਉੱਥੇ ਦੇ ਕੈਂਡੀਡੇਟਸ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਗੋਆ ਦੇ ਵਿੱਚ, ਉਹਨਾਂ ਨੇ ਮੰਨਿਆ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ ਨੇ। ਸੋ ਇਹ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ, ਅੱਜ ਕਲੀਅਰ ਹੋ ਗਏ। ਔਰ ਇਹ ਜਿਹੜੀ ਪੋਲੀ ਦੀ ਪੂਰੀ ਪਾਲਿਸੀ ਸ਼ਰਾਬ ਘੁਟਾਲਾ ਹੋਇਆ, ਪਾਲਿਸੀ ਡਿਫੈਕਟਿਵ ਸੀਗੀ ਔਰ ਵੱਡੇ ਪੈਮਾਨੇ ਦੇ ਉੱਤੇ ਇਹਦੇ 'ਚ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਜਿਹੜੀ ਕਮਿਸ਼ਨ ਵਧਾ ਕੇ ਸਾਢੇ ਛੇ ਪਰਸੈਂਟ ਦਾ ਕਿਕਬੈਕ ਲਿੱਤਾ ਗਿਆ, ਅੱਜ ਉਹ ਸਾਡੇ ਜਿਹੜੇ ਦਾਅਵੇ ਸੀਗੇ ਉਹ ਸਾਬਤ ਹੋ ਰਹੇ ਨੇ ਔਰ ਅਸੀਂ ਇਸ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।